ਹਾਂਜੀ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Madahar Dairy farm ਤੇ। ਅੱਜ ਆਪਾਂ ਪਿੰਡ ਰੋਡੇ, ਜ਼ਿਲ੍ਹਾ ਮੋਗੇ ਤੋਂ ਸਤਨਾਮ ਬਾਈ ਦੇ ਘਰੋਂ ਇੱਕ ਵੀਡੀਓ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਵੀਰੇ ਤਿੰਨ ਨਗ ਦਿਖਾਵਾਂਗੇ। ਇੱਕ ਤਾਂ ਆ ਗਈ ਵੀਰੇ ਬੂਰੀ ਕੱਟੀ ਤੇ ਦੋ ਨੀਲੀਆਂ ਰਾਵੀਆਂ। ਜਿਵੇਂ ਤੁਹਾਨੂੰ ਵੀਰੇ ਪਤਾ, ਨੀਲੀ ਰਾਵੀ ਦੀ ਬਹੁਤ ਮੰਗ ਹੈ ਨਾ, ਬਹੁਤ ਘੱਟ ਮਿਲਦੀ ਹੈ, ਤੇ ਜਿੰਨੀ ਮਾਰਕਿੰਗ ਇਹਨਾਂ ਦੇ ਆ, ਇੰਨੀ ਪ੍ਰੋਪਰ ਮਾਰਕਿੰਗ ਵਾਲੀ ਤਾਂ ਬਹੁਤ ਜ਼ਿਆਦਾ ਘੱਟ ਮਿਲਦੀ ਆ ਬਈ। ਚਾਰੇ ਪੈਰਾਂ ਤੇ ਸੂ ਤੇ ਨਿਸ਼ਾਨ, ਅੱਖਾਂ ਚਿੱਟੀਆਂ। ਬਾਕੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਕਿੰਨੀ ਸੋਹਣੀ ਹੈ। ਪੂਰੀਆਂ ਕੱਟੀਆਂ ਪ੍ਰੋਪਰ ਮਾਰਕਿੰਗ 'ਚ ਨੇ ਬਾਈ। ਕਿਸੇ ਮੇਰੇ ਵੀਰ ਨੇ ਖਰੀਦਣੀਆਂ ਨੇ ਜਾਂ ਦੇਖਣੀਆਂ ਨੇ, ਮੋਗੇ ਜ਼ਿਲ੍ਹੇ ਦੇ ਵਿੱਚ ਖੜੀਆਂ ਨੇ, ਬਾਈ ਸਤਨਾਮ ਦੇ ਘਰੇ ਖੜੀਆਂ ਨੇ। ਜੇ ਗੱਲ ਰੇਟ ਦੀ ਕਰੀ ਜਾਵੇ, ਬਾਈ ਕਹਿੰਦਾ ਫੋਨ ਤੇ ਰੇਟ ਕਰਾਂਗੇ, ਤੇ ਵਾਜਬੀ ਬਾਈ ਨੇ ਰੇਟ ਰੱਖੇ ਹੋਏ ਨੇ ਹਨਾ, ਕੋਈ ਐਂ ਜ਼ਿਆਦੇ ਨਹੀਂ ਹੈਗੇ। ਜੇ ਬਾਈ ਕਹਿੰਦਾ ਕੋਈ ਤਿੰਨੇ ਕੱਟੀਆਂ ਖਰੀਦੂਗਾ ਤਾਂ ਉਹੋ ਜਿਹਾ ਰੇਟ ਹੋਊਗਾ, ਜੇ ਕੋਈ ਇਕੱਲੀ ਇਕੱਲੀ ਕੱਟੀ ਖਰੀਦੂਗਾ ਤਾਂ ਉਹੋ ਜਿਹਾ ਰੇਟ ਹੋਊਗਾ। ਬਾਕੀ ਤੁਸੀਂ ਕੱਟੀਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਆਹ ਕੱਟੀ ਦਾ ਦੇਖੋ ਫੇਸ ਪੂਰਾ ਅੱਧਾ ਵਾਈਟ ਹੈ। ਇਹ ਕੱਟੀਆਂ ਵੀਰੇ ਬਹੁਤ ਘੱਟ ਮਿਲਦੀਆਂ ਨੇ, ਮਿਲ ਜਾਂਦੀਆਂ ਨੇ ਕਈਆਂ ਦੀ ਮਾਰਕਿੰਗ ਪੂਰੀ ਪ੍ਰੋਪਰ ਨਹੀਂ ਹੁੰਦੀ। ਇਹਨਾਂ ਦੀ ਅੱਖਾਂ ਤੋਂ ਲੈ ਕੇ ਜਿੰਨੀਆਂ ਨਿਸ਼ਾਨੀਆਂ ਨੀਲੀ ਰਾਵੀ 'ਚ ਆਉਂਦੀਆਂ ਨੇ, ਸਾਰੀਆਂ ਪ੍ਰੋਪਰ ਪੂਰੀਆਂ ਨੇ। ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗੀ ਸੁੰਗੀ ਪੂਰੀ ਵਧੀਆ ਲੱਗੀ ਹੋਈ ਹੈ। ਬਾਕੀ ਲਿੱਸੀਆਂ ਨਾਮੀਆਂ ਕਿਸੇ ਪਾਸਿਓਂ ਨਹੀਂ ਗੀਆਂ ਨਾ, ਕੱਦ ਕਾਠ ਵਧੀਆ। ਕੋਈ ਵਧੀਆ ਪਾਲਕ ਵੀਰ ਆਪਦਾ ਤਿਆਰ ਕਰਨੀ ਆ ਕਿਸੇ ਨੇ ਵੀ ਬਰੀਡ, ਵੀਰੇ ਇਹੋ ਜਿਹੀਆਂ ਕੱਟੀਆਂ ਤੇ ਕੰਮ ਕਰੋ ਹਨਾ। ਪੂਰੀਆਂ ਪ੍ਰੋਪਰ ਮਾਰਕਿੰਗ 'ਚ ਕੱਟੀਆਂ ਨੇ। ਬਾਕੀ ਇੱਕ ਆ ਗਈ ਆਹ ਬੂਰੀ ਕੱਟੀ, ਬੂਰੀ ਕੱਟੀ ਵੀ ਪੂਰੀ ਪ੍ਰੋਪਰ ਹੈ। ਜੇ ਗੱਲ ਦੁੱਧ ਦੇ ਰਿਕਾਰਡ ਦੀ ਕਰੀ ਜਾਵੇ ਵੀਰੇ, ਚੌਦਾਂ ਪੰਦਰਾਂ ਤੋਂ ਪਲੱਸ ਵਾਲੀ ਦੁੱਧ ਵਾਲੀਆਂ ਨੇ ਇਹ ਕੱਟੀਆਂ। ਕਿਸੇ ਮੇਰੇ ਵੀਰ ਨੇ ਖਰੀਦਣੀਆਂ ਨੇ ਜਾਂ ਦੇਖਣੀਆਂ ਨੇ, ਬਾਈਆਂ ਦਾ ਨੰਬਰ ਚੱਲੂ, ਕਰੋ ਕੰਟੈਕਟ। ਹਾਂਜੀ ਬਾਈ ਜੀ, ਜਿਹੜੀਆਂ ਆਪਣੇ ਲਵੇ ਅੱਗੇ ਕੱਟੀਆਂ ਆ ਗਈਆਂ, ਇਹ ਜ਼ਿਲ੍ਹਾ ਬਰਨਾਲਾ, ਪਿੰਡ ਮਹਿਲ ਕਲਾਂ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਬਈ ਮਹਿਲ ਕਲਾਂ। ਇਹ ਕੱਟੀਆਂ ਵੀਰੇ ਉੱਥੇ ਖੜੀਆਂ ਨੇ। ਇਹ ਕੱਟੀਆਂ ਮੋਹਰਾ ਨਸਲ ਦੀਆਂ ਨੇ ਬਈ, ਘਰੇਲੂ ਪਾਲਕ ਵੀਰ ਲਵੇ ਕੱਟੀਆਂ ਨੇ, ਚਾਰ ਕੱਟੀਆਂ ਨੇ। ਜੇ ਗੱਲ ਇਹਨਾਂ ਦੇ ਦੁੱਧ ਦੀ ਰਿਕਾਰਡ ਦੀ ਕਰੀ ਜਾਵੇ ਤਾਂ ਤੇਰਾਂ ਤੋਂ ਚੌਦਾਂ ਕਿੱਲੋ ਦੁੱਧ ਵਾਲੇ ਰਿਕਾਰਡ ਵਾਲੀਆਂ ਕੱਟੀਆਂ ਨੇ ਬਈ। ਕਿਸੇ ਵੀ ਮੇਰੇ ਵੀਰ ਨੇ ਘੱਟ ਪੈਸੇ ਲਾਉਣੇ ਨੇ ਤੇ ਆਪਣਾ ਕੰਮ ਸ਼ੁਰੂ ਕਰਨਾ ਨਾ, ਇਹ ਕੱਟੀਆਂ ਤੋਂ ਸ਼ੁਰੂ ਕਰ ਸਕਦਾ ਬਈ। ਆਪਾਂ ਜ਼ਿਆਦਾ ਪੈਸੇ ਨਹੀਂ ਲਾ ਸਕਦੇ ਹਨਾ, ਇਹ ਚਾਰੇ ਕੱਟੀਆਂ ਜਮਾਂ ਵਾਜਬ ਜਿਹੇ ਰੇਟ ਵਿੱਚ ਮਿਲ ਜਾਣਗੀਆਂ। ਤੇਰਾਂ ਕੁ ਹਜ਼ਾਰ ਤੋਂ ਇੱਕ ਕੱਟੀ ਸ਼ੁਰੂ ਆ ਬਈ, ਤੇਰਾਂ ਦੀ ਇੱਕ, ਚੌਦਾਂ ਦੀ, ਕੋਈ ਸਾਢੇ ਤੇਰਾਂ ਦੀ, ਕੋਈ ਸਾਢੇ ਚੌਦਾਂ ਦੀ, ਪੰਦਰਾਂ ਹਜ਼ਾਰ ਤੱਕ ਇਹ ਇਹ ਕੱਟੀਆਂ ਲਾਸਟ ਨੇ ਬਈ। ਜੇ ਗੱਲ ਇਹਨਾਂ ਦੀ ਉਮਰ ਦੀ ਕਰੀ ਜਾਵੇ, ਜਿਹੜੀ ਬਈ ਇਹਨਾਂ ਦੀ ਉਮਰ ਹੈ ਉਹ ਇੱਕ ਦੀ ਨੌ ਮਹੀਨੇ, ਦਸ ਮਹੀਨੇ, ਇੱਕ ਸਾਲ ਦੇ ਵਿੱਚ ਵਿੱਚ ਇਹਨਾਂ ਦੀ ਉਮਰ ਹੈ। ਜੇ ਕੋਈ ਇਹਨਾਂ ਦੀ ਵਧੀਆ ਸੇਵਾ ਕਰ ਲੂ ਬਾਈ, ਇਹ ਛੇ ਮਹੀਨਿਆਂ ਦੇ ਵਿੱਚ ਪੂਰੀਆਂ ਵਧੀਆ ਤਿਆਰ ਹੋ ਜਾਣਗੀਆਂ, ਵਧੀਆ ਬਣ ਜਾਣਗੀਆਂ ਬਈ ਹਨਾ। ਬਾਕੀ ਤੁਸੀਂ ਆਪ ਚੈੱਕ ਕਰ ਸਕਦੇ ਹੋ, ਥੋੜ੍ਹੀਆਂ ਜਿਹੀਆਂ ਲਿੱਸੀਆਂ ਜ਼ਰੂਰ ਨੇ।
ਪਰ ਬਣਨ ਵਾਲੀਆਂ ਕੱਟੀਆਂ ਨੇ, ਸਿੰਗੀਆਂ ਸੁੰਗੀਆਂ ਪੂਰੀਆਂ ਪ੍ਰੋਪਰ ਨੇ, ਪੂਰੀਆਂ ਕੱਟੀਆਂ ਜੈਡ ਬਲੈਕ ਨੇ। ਥੋੜ੍ਹੀ ਜਿਹੀ ਸੇਵਾ ਭਾਲਦੀਆਂ ਨੇ, ਵਧੀਆ ਬਣ ਜਾਣਗੀਆਂ। ਅਤੇ ਬਾਈ ਰੇਟ ਵੀ ਜਮਾਂ ਨੋਰਮਲ ਹੀ ਰੱਖਿਆ ਬਾਈ ਨੇ, ਜਿਹੇ ਜਿਹੀ ਚੀਜ਼ ਆ ਉਹੋ ਜਿਹਾ ਰੇਟ ਆ ਨਾ। ਅਤੇ ਬਾਈ ਨੂੰ ਕੱਟਿਆਂ ਵਾਲੇ ਕੋਈ ਬਾਈ ਫੋਨ ਨਾ ਲਾਵੇ, ਘਰੇਲੂ ਪਾਲਕ ਵਾਸਤੇ ਹੀ ਇਹ ਬਾਈ ਕੱਟੀਆਂ ਦਿੱਤੀਆਂ ਜਾਣਗੀਆਂ। ਜੇ ਬਾਈ ਕੋਈ ਚਾਰੇ ਕੱਟੀਆਂ ਖਰੀਦ ਲੂਗਾ, ਬਾਈ ਕਹਿੰਦਾ ਉਹਨੂੰ ਉਹੋ ਜਿਹਾ ਮਾਣ ਤਾਣ ਆਪਾਂ ਵਧੀਆ ਕਰ ਦਾਂਗੇ। ਸਿੰਗਲ ਕੱਟੀ ਦਾ ਰੇਟ ਅੱਡ ਰਹੂਗਾ ਅਤੇ ਚਾਰਾਂ ਦਾ ਅੱਡ ਰਹੂਗਾ। ਬਾਈ ਨਾਲ ਦਾ ਆਪਾਂ ਸਕਰੀਨ 'ਤੇ ਨੰਬਰ ਵੀ ਚਲਾ ਦਾਂਗੇ ਅਤੇ ਬਾਈ ਨਾਲ ਇਹਨਾਂ ਦੀ ਹੋਰ ਜਾਣਕਾਰੀ ਲੈ ਸਕਦੇ ਹੋ। ਬਾਈ ਦਾ ਪਿੰਡ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। ਕਰੋ ਕੰਟੈਕਟ ਬਾਈ। ਵਧੀਆ ਵਧੀਆ ਵੀਡੀਓ ਦੇਖਣ ਲਈ ਆਪਣਾ ਵੀ ਚੈਨਲ ਕਰ ਲਓ ਸਬਸਕ੍ਰਾਈਬ। ਧੰਨਵਾਦ।